ਓਮ ਸਮ ਸ਼ੁਕਰਾਏ ਨਮः। ਸਾਰੇ ਹੀ ਧਰਮ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਜੀ, ਇਹ ਸੋਹਣਾ ਜਿਹਾ YouTube channel ਗੁਰਮੁਖ ਬ੍ਰਹਮ ਗਿਆਨ ਵਿਦਿਆਲਿਆ ਗੁਰਮੁਖ ਸਿੰਘ ਜੀ ਨੇ ਲੋਕਾਂ ਦੀ ਦੁੱਖ ਤਕਲੀਫਾਂ ਦੂਰ ਕਰਨ ਲਈ ਚਲਾਇਆ ਹੈ ਜੀ। ਜੇਕਰ ਤੁਹਾਡਾ ਕੋਈ ਵੀ ਸਵਾਲ ਹੋਵੇ ਜੀ ਤੇ ਤੁਸੀਂ ਉਹਨੂੰ ਕਮੈਂਟਸ 'ਚ ਜਾਂ ਫਿਰ ਫੋਨ ਕਰਕੇ ਸਾਨੂੰ ਪੁੱਛ ਸਕਦੇ ਹੋ ਜੀ। ਤੇ ਸਾਡੀ ਬੇਨਤੀ ਹੈ ਜੀ ਕਿ ਜਿਹੜੇ ਵੀ ਸਬਸਕ੍ਰਾਈਬਰ ਨੇ ਉਹ ਘੱਟੋ ਘੱਟ ਇੱਕ ਇੱਕ ਬੰਦੇ ਤੇ ਚੈਨਲ ਨੂੰ ਸਬਸਕ੍ਰਾਈਬ ਓਵਰ ਕਰਾਉਣ, ਤਾਂ ਕਿ ਇਹ ਚੈਨਲ ਬਾਰੇ ਹੋਰ ਲੋਕਾਂ ਨੂੰ ਪਤਾ ਚੱਲ ਸਕੇ ਤੇ ਜੇ ਕੋਈ ਦੁਖੀ ਬੰਦਾ ਹੋਵੇ ਉਹ ਇੱਥੇ ਆ ਕੇ ਆਪਣੇ ਦੁੱਖਾਂ ਦਾ ਹੱਲ ਪਾ ਸਕੇ ਜੀ। ਸਾਡੀ ਇਹੀ ਕੋਸ਼ਿਸ਼ ਹੈ ਕਿ ਜਿੰਨੇ ਵੀ ਲੋਕ ਲਾਹਾ ਲੈ ਸਕਣ ਉਹ ਜ਼ਰੂਰ ਲੈਣ ਜੀ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਜਿਹੜੇ ਸਬਸਕ੍ਰਾਈਬਰ ਨੇ ਵੀ ਗੁਰਮੁਖ ਸਿੰਘ ਜੀ ਹੱਥ ਦੇਖ ਕੇ ਤੁਹਾਡੇ ਆਉਣ ਵਾਲੇ ਸਮੇਂ ਬਾਰੇ ਦੱਸ ਸਕਦੇ ਨੇ ਜੀ। ਤੇ ਜੇ ਬੰਦੇ ਨੂੰ ਪਹਿਲਾਂ ਹੀ ਆਪਣੀ ਆਉਣ ਵਾਲੀ ਤਕਲੀਫਾਂ ਦੇ ਬਾਰੇ ਪਤਾ ਚੱਲ ਜਾਵੇ ਜੀ, ਉਹ ਸੰਕਟ ਦੇ ਸਮੇਂ ਤਿਆਰ ਰਹਿ ਸਕਦਾ ਹੈ ਜੀ, ਪਹਿਲਾਂ ਹੀ ਉਹਦੀ ਤਿਆਰੀ ਕਰ ਸਕਦਾ ਹੈ। ਤੇ ਕੋਈ ਵੀ ਬੰਦਾ ਇੱਥੇ ਉਹਨਾਂ ਪਾਸੋਂ ਆਪਣਾ ਹੱਥ ਦਿਖਾ ਕੇ ਪੁੱਛ ਸਕਦਾ ਹੈ ਜੀ। ਗੁਰਮੁਖ ਸਿੰਘ ਜੀ ਸਰੀਰ ਦੀ ਕੋਈ ਵੀ ਰੇਖਾ ਦੇਖ ਕੇ ਬੰਦੇ ਬਾਰੇ ਦੱਸ ਸਕਦੇ ਨੇ ਉਹ ਬੰਦੇ ਨੂੰ ਕੀ ਬਿਮਾਰੀ ਹੈ ਜਾਂ ਅੱਗੇ ਹੋਣੀ ਹੈ ਜੀ। ਇਹ ਵੀ ਤੁਸੀਂ ਲਾਹਾ ਲੈ ਸਕਦੇ ਹੋ, ਪਹਿਲਾਂ ਹੀ ਉਹਦਾ ਹੱਲ ਕਰਾ ਸਕਦੇ ਹੋ ਜੀ। ਇਹ ਸਾਰੀ ਸੇਵਾ ਉਹਨਾਂ ਵੱਲੋਂ Free ਆ, ਪਰ ਜਿਵੇਂ ਜੀ ਬੰਦੇ ਦੇ ਗ੍ਰਹਿ ਖਰਾਬ ਹੁੰਦੇ ਨੇ, ਉਹਨਾਂ ਕਰਕੇ ਕਾਫੀ ਦੁੱਖ ਤਕਲੀਫਾਂ ਬੰਦੇ ਦੀ ਜ਼ਿੰਦਗੀ 'ਚ ਹੁੰਦੀਆਂ ਨੇ, ਤੇ ਉਹਨਾਂ ਦੇ ਹੱਲ ਲਈ ਹਵਨ, ਦਾਨ ਪੁੰਨ ਇਹ ਸਾਰਾ ਕੁਝ ਕਰਨਾ ਪੈਂਦਾ ਹੈ ਜੀ। ਤੇ ਜਿਹੜੇ ਦਾਨ ਦੇ ਪੈਸੇ ਨੇ ਜਾਂ ਹਵਨ ਕਰਾਉਣਾ ਪੈਣਾ ਹੈ ਜਾਂ ਫਿਰ ਨੱਗ ਪਾਉਣੇ ਪੈਣੇ ਨੇ ਜੀ ਤੁਹਾਨੂੰ, ਉਹਨਾਂ ਦਾ ਖਰਚਾ ਤਾਂ ਤੁਹਾਨੂੰ ਆਪ ਹੀ ਦੇਣਾ ਪਏਗਾ ਜੀ। ਤੇ ਜਿਹੜੀ ਸੇਵਾ ਆਪਣੇ ਵੱਲੋਂ ਵੀ ਆਪਾਂ ਇਹ ਸਾਰਾ ਕੁਝ ਤੁਹਾਡਾ ਠੀਕ ਕਰਾਂਗੇ ਉਹ Free ਆ ਜੀ, ਠੀਕ ਹੈ ਜੀ। ਤੇ ਜੇ ਕੋਈ ਜ਼ਿਆਦਾ ਆਪਣੇ ਭਵਿੱਖ ਬਾਰੇ ਜਾਣਨਾ ਚਾਹੁੰਦਾ ਹੈ ਜੀ ਤੇ ਉਹਨੂੰ ਵੀ ਖਰਚੇ ਲਈ ਤਿਆਰ ਰਹਿਣਾ ਪੈਣਾ ਹੈ ਜੀ। ਸਾਰਾ ਕੁਛ ਇਹ ਜੀਵਨ 'ਚ Free ਨਹੀਂ ਮਿਲਦਾ, ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਇਹ ਵੱਡੀਆਂ ਚੀਜ਼ਾਂ ਨੇ, ਪਚਪਨ ਸਾਲ ਦੀ ਕਮਾਈ ਹੈ ਉਹਨਾਂ ਦੀ, ਗੁਰਮੁਖ ਸਿੰਘ ਜੀਆਂ ਦੀ, ਜਿਹੜਾ ਉਹ ਹੁਣ ਲੋਕ ਕਲਿਆਣ ਲਈ ਵਰਤ ਰਹੇ ਨੇ ਜੀ। ਤੇ ਸਾਰਾ ਕੁਝ ਵੀ Free ਨਹੀਂ ਮਿਲਣਾ, ਜਿਹੜੀ ਬੜੀ ਬੜੀ ਚੀਜ਼ਾਂ ਜੇ ਤੁਸੀਂ ਚਾਹੁੰਦੇ ਹੋ ਤਾਂ ਉਹਦੇ ਲਈ ਤਾਂ ਤੁਹਾਨੂੰ ਖਰਚਾ ਕਰਨਾ ਪੈਣਾ ਜੀ। ਤੇ ਐਸੇ ਨਾਲ ਹੁਣ ਆਪਾਂ ਅੱਜ ਦੀ ਕਥਾ ਸ਼ੁਰੂ ਕਰਦੇ ਹਾਂ ਜੀ। ਆਓ ਜੀ ਸਾਰੇ ਗੁਰਮੁਖ ਸਿੰਘ ਜੀ ਪਾਸੋਂ ਸ਼ੁੱਕਰਵਾਰ ਬਾਰੇ ਜਾਣਦੇ ਹਾਂ ਜੀ।
ਹਾਂਜੀ।
ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਫੇਰ ਜੀ ਅੱਜ ਸ਼ੁੱਕਰਵਾਰ ਦੀ ਆਪਾਂ ਰਿਕਾਰਡਿੰਗ ਪਾਣੀ ਹੈ, ਤੁਸੀਂ ਸ਼ੁੱਕਰਵਾਰ ਜੀ ਦਾ ਦੱਸੋ ਤੇ ਭੈਰੋ ਦਾ ਦੱਸੋ ਜੀ, ਬਈ ਇਹ ਜਿਵੇਂ ਕਿੰਨੇ ਪ੍ਰਕਾਰ ਦੇ ਹੁੰਦੇ ਨੇ ਵੱਖ-ਵੱਖ, ਕੀ ਉਹਨਾਂ ਦਾ ਡਿਊਟੀ ਕੀ ਹੁੰਦੀ ਹੈ ਜੀ?
ਤੇ ਪਹਿਲਾਂ ਸ਼ੁੱਕਰਵਾਰ ਸ਼ੁਭ ਹੋਵੇ ਸਾਰਿਆਂ ਨੂੰ ਬਾਈ। ਤੇ ਉਸ ਤੋਂ ਬਾਅਦ ਪਹਿਲਾਂ ਸ਼ੁੱਕਰ ਗ੍ਰਹਿ ਦਾ ਹੁੰਦਾ।
ਠੀਕ ਹੈ ਜੀ।
ਕਿਉਂਕਿ ਇਹਦੇ ਨਾਲ ਦੁਰਗਾ ਏ, ਲਕਸ਼ਮੀ, ਸਰਸਵਤੀ, ਸ਼ੁੱਕਰ ਗ੍ਰਹਿ ਨਾਰੀ ਦਾ ਇੱਕ ਰੂਪ ਆ।
ਠੀਕ ਹੈ ਜੀ।
ਇਸ ਕਰਕੇ ਇਹਨਾਂ ਦੇ ਨਾਲ ਮਹਾਕਾਲੀ, ਗ੍ਰਹਿ ਕਾਲੀ ਇਸ ਕਰਕੇ ਮੰਨਿਆ ਜਾਂਦਾ।
ਠੀਕ ਹੈ।
ਇਹ ਜਿਹੜਾ ਕਾਲਾ ਭੈਰੋਂ ਆ, ਇਹ ਸ਼ਨੀਦੇਵ ਨੂੰ, ਸਾਰੇ ਗ੍ਰਹਿਾਂ ਨੂੰ ਮਤਲਬ ਸ਼ੁਭ ਕਰਦੇ ਨੇ ਜੇ ਮਹਾਮਾਈ ਦੀ ਕਿਰਪਾ ਹੋਵੇ।
ਠੀਕ ਹੈ ਜੀ।
ਇਹ ਉਹਨਾਂ ਦੇ ਵਰਕਰ ਨੇ।
ਅੱਛਾ ਜੀ।
ਮੂਹਰੇ ਕੰਮ ਕਰਨ ਵਾਲਾ ਹੈ ਨਾ, ਸੀਨੀਅਰਾਂ ਦੇ, ਜਿਵੇਂ ਬ- ਰੱਬ ਦੇ ਮੂਹਰੇ।
ਹਾਂਜੀ ਹਾਂਜੀ।
ਇਹ ਇਦਾਂ ਨੇ, ਇਹ ਬਹੁਤ ਕੰਮ ਕਰਦੇ ਨੇ।
ਠੀਕ ਹੈ ਜੀ।
ਇਹਨਾਂ ਕੋਲ ਕੰਮ ਲੈਣ ਦਾ ਪਤਾ ਹੋਵੇ ਕਿਹੜੇ ਟਾਈਮ ਦਿੰਦੇ ਨੇ ਇਹ ਸੁੱਖ।
ਅੱਛਾ ਜੀ।
ਫਿਰ ਤਾਂ ਫਿਰ ਇਹ ਨਾ ਲੰਬੀਆਂ ਕਹਾਣੀਆਂ ਬਣ ਜਾਂਦੀਆਂ ਨੇ। ਤੇ ਜੇ ਕਿਸੇ ਨੇ ਸਿੱਖਣਾ ਹੋਵੇ, ਆਪਾਂ ਹਸਤ ਰੇਖਾ ਵੀ ਪਾਵਾਂਗੇ ਸ਼ੁੱਕਰ ਗ੍ਰਹਿ ਤੇ ਖਾਸ ਕਰਕੇ।
ਠੀਕ ਹੈ। ਠੀਕ ਹੈ ਜੀ।
ਵੀ ਇਦਾਂ ਕਿਵੇਂ ਅਗਲੇ ਨੂੰ ਸ਼ੁਭ ਚਾਹੀਦਾ ਸ਼ੁੱਕਰ ਗ੍ਰਹਿ। ਤੇ ਹੋਰ ਮਹਾਰਾਜ?
ਠੀਕ ਹੈ ਜੀ। ਫਿਰ ਜੀ ਆਪਾਂ ਜਿਵੇਂ ਉਹ ਸ਼ੁਰੂ ਕੀਤੀ ਸੀਗੀ ਪੰਜ ਤੱਤਾਂ ਦੀ, ਆਪਾਂ ਕਾਮ ਔਰ ਕ੍ਰੋਧ ਤੇ ਤਾਂ ਪਾਤਾ ਜੀ, ਅੱਜ ਅਹੰਕਾਰ, ਮੋਹ ਜਾਂ ਫਿਰ ਲੋਭ ਵਿੱਚੋਂ ਕਿਸੇ ਇੱਕ ਤੱਤ ਬਾਰੇ ਤੁਸੀਂ ਦੱਸ ਦਿਓ।
ਹਮ। ਚਲੋ ਜੀ, ਹੰਕਾਰ ਤੇ ਸੁਣ ਲਓ ਮਹਾਰਾਜ।
ਠੀਕ ਹੈ ਜੀ।
ਹੰਕਾਰ ਆ ਜਿਹੜਾ ਮਹਾਰਾਜ, ਕੋਈ ਵੀ ਆਪਾਂ ਨੂੰ ਜਿਹੜਾ ਆਪਾਂ ਨੂੰ ਕਹਿੰਦਾ ਵੀ ਚੱਕ ਦੇ ਫੱਟੇ, ਇਹ ਹੰਕਾਰ ਆ ਜਿਹੜਾ ਆਪਣੇ ਵਿੱਚ ਬੋਲਦਾ। ਜੇ ਆਪਾਂ ਮੰਤਰੀ ਬਣ ਗਏ ਵੀ ਹੁਣ ਆਪਾਂ ਨੂੰ ਕਹਿਣ ਵਾਲਾ ਕੋਈ ਨਹੀਂਗਾ।
ਹਾਂਜੀ।
ਪੁੰਨ ਕਰੋ, ਪਾਪ ਕਰੋ, ਹਨਾ।
ਹਾਂਜੀ।
ਇਹ ਉਦਾਂ ਦਾ ਹੰਕਾਰ ਆ ਜਿਹੜੇ ਹੰਕਾਰ ਬੰਦੇ ਨੂੰ ਜੇਲ੍ਹ ਯਾਤਰਾ ਤਾਂ ਵੱਖਰੀ ਆ, ਮੌਤ ਵੀ ਕਰਾ ਦਿੰਦਾ।
ਅੱਛਾ ਜੀ।
ਨਾਲ ਕਈਆਂ ਦੀ ਨਾਲ ਮੌਤ ਕਰ ਵੀ ਜਾਂਦਾ ਜਾਂਦਾ ਜਾਂਦਾ।
ਅੱਛਾ ਜੀ।
ਇਹ ਰਾਹੂ ਦੇ ਨਾਲ ਲਿੰਕ ਹੈ ਇਹਨਾਂ ਦਾ ਨਾ।
ਠੀਕ ਹੈ ਜੀ।
ਜਾਂ ਰਾਹੂ ਜਿਹਦਾ ਖਰਾਬ ਹੋ ਜਾਂਦਾ, ਆਪਾਂ ਤਾਂ ਹੀ ਪਾਉਂਦੇ ਹੁੰਦੇ ਆ।
ਹਾਂਜੀ।
ਰਾਹੂ ਤੇ ਕੇਤੂ ਸਰੀਰ ਦਾ ਕਾਰਕ ਆ ਜਿਹੜਾ ਨਸ਼ੇ ਦਾ ਨਾ।
ਹਾਂਜੀ ਹਾਂਜੀ।
ਤੇ ਉਹ ਗੱਲ ਆ ਬਾਈ ਵੀ ਆਪਾਂ ਕਹਿੰਦੇ ਆ ਆਪਣੇ ਕੋਲੋਂ ਕੋਈ ਸਿੱਖਣ ਵਾਲਾ ਹੋਵੇ ਹਨਾ।
ਹਾਂਜੀ।
ਤੇ ਗਾਹਾਂ ਕੀਮਤ ਪਾਉਣੇ ਵਾਲਾ ਹੋਵੇ, ਇਹ ਨਾ ਹੋਵੇ ਸਿੱਖ ਕੇ ਹਨਾ ਅਹ ਅਸੂਲਾਂ ਤੋਂ ਬਿਨਾਂ ਫਿਰੇ।
ਠੀਕ ਹੈ ਜੀ, ਹਾਂਜੀ।
ਆਪਾਂ ਨੂੰ ਤਾਂ ਹੀ ਗੁਰੂਆਂ ਨੇ ਸਿਖਾਏ ਨੇ ਵੀ ਅਸੂਲ ਉਹਨਾਂ ਨੂੰ ਪਤਾ ਸੀ ਵੀ ਇਹ ਟੱਪਦਾ ਨਹੀਂ।
ਠੀਕ ਹੈ ਜੀ।
ਰੇਖਾ।
ਹਾਂਜੀ ਹਾਂਜੀ।
ਤੇ ਉਹ ਗੱਲਾਂ ਨੇ। ਹੋਰ ਮਹਾਰਾਜ?
ਹੋਰ ਜੀ, ਜਿਵੇਂ ਅਸੂਲ ਵਿੱਚ ਜਿਵੇਂ ਤੁਸੀਂ ਰੱਬ ਦੇ ਅਸੂਲ ਵੀ ਦੱਸਦੇ ਹੁੰਦੇ ਸੀਗੇ ਹੈ ਨਾ, ਕਿ ਰੱਬ ਦੇ ਅਸੂਲਾਂ 'ਤੇ ਬੰਦੇ ਨੂੰ ਇੱਦਾਂ ਚੱਲਣਾ ਚਾਹੀਦਾ ਇੱਦਾਂ, ਉਹ ਕਿਹੜੇ ਕਿਹੜੇ ਅਸੂਲ ਨੇ ਜੀ, ਜਿਵੇਂ ਮੇਨ ਮੇਨ ਕਿਹੜੇ ਕਿਹੜੇ ਨੇ?
ਪਹਿਲਾ ਅਸੂਲ ਆ ਗਰੀਬ ਨੂੰ ਦੇਖਣਾ।
ਠੀਕ ਹੈ ਜੀ।
ਉਹਨੂੰ ਗਰਮੀ 'ਚ ਉਹਨਾਂ ਜਿਵੇਂ ਛੱਤ, ਜਿਹੜੀ ਛੱਤ ਆ ਹੁੰਦਾ, ਛਤਰੀ ਪੰਜਾਬੀ ਕਹਿੰਦੇ ਆ।
ਹਾਂਜੀ। ਹਾਂਜੀ।
ਗਰਮੀ 'ਚ ਉਹਨੂੰ ਗਰਮ ਕੱਪੜਾ ਜਾਂ ਕੋਈ ਜਿਹੜੇ ਠੰਡ ਨਾ ਲੱਗਿਆ ਨਾ, ਠੰਡ ਵੇਲੇ ਉਸ ਦਾ ਕੱਪੜਾ।
ਠੀਕ ਠੀਕ ਹੈ ਜੀ।
ਗਰਮੀ 'ਚ ਉਹੋ ਜਿਹਾ ਉਹਨੂੰ ਸਾਧਨ ਦਿੱਤਾ ਜਾਵੇ ਤੇ ਉਹ ਪ੍ਰਸੰਨ ਹੋ ਜਾਵੇ ਤੇ ਆਪਣੇ ਉੱਤੇ ਬਹੁਤ ਬੜੀ ਕਿਰਪਾ ਹੁੰਦੀ ਆ।
ਠੀਕ ਹੈ ਜੀ।
ਤੇ ਰੱਬ ਕਹਿੰਦਾ ਵੀ ਹਾਂ, ਇਹ ਮੇਰੇ ਵੱਲ ਦੇਖ ਰਿਹਾ। ਹੁਣ ਕਈ ਗਰੀਬਾਂ ਵੱਲ ਦੇਖਦੇ ਨਹੀਂ, ਉਹਨੂੰ ਸੀ ਕੈਟਾਗਰੀ ਫਲਾਣਾ ਢਿਮਕਾ ਨਾ।
ਅੱਛਾ ਜੀ। ਹਾਂਜੀ।
ਉਹ ਗੱਲ ਆ, ਰੱਬ ਤਾਂ ਸਾਰਿਆਂ 'ਚ ਆ, ਉਹਨਾਂ 'ਚ ਗਰੀਬ 'ਚ ਕੀ ਹੈ ਹੀ ਨੀਗਾ। ਇੱਕ ਬਿਰਲਾ ਟਾਟਾ ਵਾਲਿਆਂ ਦੇ ਵਿੱਚ ਵੱਧ ਆ।
ਨਹੀਂ ਜੀ, ਸਾਰੇ ਅੱਛੇ ਹੈ ਜੀ।
ਉਹ ਤਾਂ ਰਮੀ ਹੋਈ ਸ਼ਕਤੀ ਦਾ ਨਾਮ ਰੱਬ ਆ।
ਹਾਂਜੀ।
ਹਨਾ, ਉਹ ਕਿਸੇ ਨੇ ਕੱਢ ਕੇ ਦੱਸਿਆ ਨਹੀਂ ਵੀ ਆਹ ਰੱਬ ਆ।
ਹਾਂਜੀ।
ਉਹ ਇੱਕ ਦੂਜੇ ਵਿੱਚ ਦੇਖਿਆ, ਜਿਵੇਂ ਮੈਂ ਤੈਨੂੰ ਮੰਨ ਲਿਆ ਤਾਂ ਮੈਨੂੰ ਮੰਨ ਲਿਆ।
ਹਾਂਜੀ।
ਉਹ ਰੱਬ ਆ, ਨਹੀਂ ਤੇ ਰੱਬ ਏਦਾਂ ਥੋੜ੍ਹਾ ਵੀ ਰੱਬ ਦਾ ਇਦਾਂ ਹੀ ਆ ਨਾ, ਅਨੁਭਵ ਕਰਨਾ ਪੈਂਦਾ, ਪੰਜਾਬੀ 'ਚ ਕਹਿ ਲਓ
ਠੀਕ ਹੈ ਜੀ, ਹਾਂਜੀ। ਠੀਕ ਹੈ ਜੀ।
ਵੀ ਹਾਂ ਵੀ ਆਪਣੇ ਕੋਲ ਖੜੇ ਆ, ਆਪਾਂ ਸੱਚੇ ਆ ਤਾਂ ਆਪਣੇ ਕੋਲ ਖੜੇ ਨੇ ਕਿ ਨਹੀਂ?
ਠੀਕ ਹੈ ਜੀ। ਹਾਂਜੀ।
ਹੋਰ
ਹੋਰ ਜੀ, ਅੱਜ ਦਾ ਟਾਈਮ ਹੋ ਗਿਆ ਜੀ, ਆਪਾਂ ਅੱਜ ਇੰਨਾ ਰੱਖਦੇ ਹਾਂ। ਅਗਲੀ ਵੀਡੀਓ ਫਿਰ ਆਪਾਂ ਸ਼ਨੀ ਦੇਵ ਜੀਆਂ ਦੀ ਪਾਉਣੀ ਹੈ ਜੀ, ਕੱਲ੍ਹ ਨੂੰ ਸ਼ਨੀਵਾਰ ਨੂੰ ਜੀ।
ਓਕੇ ਮਹਾਰਾਜ, ਜ਼ਰੂਰ। ਸਪੈਸ਼ਲਿਸਟ ਆਪਾਂ ਮਹਾਰਾਜ ਦੇ ਵੀ ਕਰਵਾ ਕੇ ਦੇਖੋ, ਆਪਾਂ ਫਲ ਦਿੰਨੇ ਆ ਨਾ।
ਹਾਂਜੀ। ਹਾਂਜੀ।
ਤੇ ਉਹ ਮੰਗਲ ਯੰਤਰ ਦਾ ਵੀ ਤੈਨੂੰ ਦੱਸਿਆ ਨੀ ਆਪਣੇ ਕੋਲ ਵਧੀਆ ਰਿਸਪਾਂਸ ਆਇਆ।
ਹਾਂਜੀ, ਕਾਲ ਭੈਰਵੀ। ਹਾਂਜੀ।
ਤੁਸੀਂ ਵੀ ਆਪਣਾ ਨਾ ਯੂਜ਼ ਕਰਿਆ।
ਹਾਂਜੀ, ਮੈਂ ਵੀ ਕਰਿਆ ਜੀ ਕਾਲ ਭੈਰਵੀ ਯੰਤਰ। ਆਪ ਪਤਾ ਚੱਲਦਾ ਜੀ, ਮਹਿਸੂਸ ਹੁੰਦਾ ਜਦ ਬੰਦਾ ਅੰਦਰ ਨੂੰ ਦੇਖਦਾ, ਫੀਲ ਹੁੰਦਾ ਜੀ, ਪਤਾ ਚੱਲਦਾ।
ਹਾਂਜੀ ਹਾਂਜੀ। ਹਾਂ ਵੀ ਮਹਿਸੂਸ ਜਿਹਨੂੰ ਹੁੰਦਾ ਹੀ ਨਹੀਂ ਉਹਨੂੰ ਉਹਨੂੰ ਕੀ ਕਰਾਂਗੇ।
ਹਾਂਜੀ। ਹਾਂਜੀ, ਇਹੀ ਚੱਕਰ ਆ ਜੀ।
ਚਲੋ ਜੀ, ਸ਼ੁੱਕਰ ਸ਼ੁਭ ਹੋਵੇ ਸਾਰਿਆਂ ਨੂੰ, ਸੁਖ ਸਫਲ ਫਲ ਮਿਲਣ ਸਾਰੇ ਵਧੀਆ ਨਾ ਜੀ।
ਹਾਂਜੀ, ਧੰਨਵਾਦ ਜੀ।
ਓਕੇ ਜੀ, ਜੈ ਸ਼ਨੀਦੇਵ ਮਹਾਕਾਲੀ ਮਹਾਂਗਰਕਸ਼ਣੀ, ਜੈ ਸ਼ੁਕਰਾਏ ਨਮः।